ਬੱਚਿਆਂ ਨੂੰ ਮਿਡ ਡੇ ਮੀਲਸ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਕਿਆ ਇਹ ਬੱਚਿਆਂ ਤੱਕ ਸਹੀ ਤਰੀਕੇ ਨਾਲ ਪਹੁੰਚਾਈਆਂ ਜਾ ਰਹੀਆਂ ਨੇ ਜਾਂ ਇਸ ਵਿੱਚ ਕਈ ਤਰ੍ਹਾਂ ਦੀ ਮਿਲਾਵਟ ਕਰਕੇ ਬੱਚਿਆਂ ਨੂੰ ਗੰਦਾ ਖਾਣਾ ਖਾਣ ਵਾਸਤੇ ਪੰਜਾਬ ਸਰਕਾਰ ਮਜਬੂਰ ਕਰ ਰਹੀ ਦੀ ਸਰਕਾਰ ਦੇ ਟਾਈਮ ਤੇ ਮਿਡ ਡੇ ਮੀਲ ਦੇ ਵਿੱਚ ਪੰਜੀਰੀ ਦਿੱਤੀ ਜਾਂਦੀ ਸੀ, ਜੋ ਕਿ ਖਾਸ ਤੌਰ ਤੇ ਵੇਰਕਾ ਦੇ ਪੰਜ ਵੱਖ-ਵੱਖ ਜਗ੍ਹਾ ਤੇ ਪਲਾਂਟਸ ਬਣਾਏ ਗਏ ਸੀ। ਔਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਦੇਸੀ ਘਿਓ ਦੀ ਜਗ੍ਹਾ ਰਿਫਾਈਨਡ ਆਇਲ ਵਰਤੋਂ ਕਰਨ ਵਾਸਤੇ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦੇ ਦਿੱਤਾ।
ਪੰਜਾਬ ਸਰਕਾਰ ਵੱਲੋਂ ਮਿਲ ਰਹੀ ਆਂਗਣਵਾੜੀ ਦੇ ਮਿਡ ਡੇ ਮੀਲ ਵਿੱਚ ਕਿੰਨੀ ਮਿਲਾਵਟ ਹੈ ਅਤੇ ਕਿੰਨੀ ਨਹੀਂ, ਇਸ ਬਾਰੇ ਸਾਨੂੰ ਜ਼ਰੂਰ ਆਵਾਜ਼ ਚੱਕਣੀ ਚਾਹੀਦੀ ਹੈ। ਅੱਜ ਪੰਜਾਬ ਸਰਕਾਰ ਨੇ ਵੇਰਕਾ ਨੂੰ ਪਿੱਛੇ ਕਰਕੇ ਮਾਰਕਫੈੱਡ ਦੇ ਰਾਹੀਂ ਉਹਨਾਂ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦਿੱਤਾ ਹੈ, ਜਿਸ ਵਿੱਚ ਕੈਗ ਦੀ ਰਿਪੋਰਟ ਵਿੱਚ ਉਹਨਾਂ ਉੱਪਰ ਕਈ ਵੱਡੇ ਘਪਲੇ ਦੇ ਇਲਜ਼ਾਮ ਲੱਗੇ ਹਨ। ਮੈਂ ਇਸ ਦੀ ਕੜੀ ਨਿੰਦਾ ਕਰਦੀ ਹਾਂ ਅਤੇ ਸੀਬੀਆਈ ਦੀ ਇਸ ਉੱਪਰ ਮੰਗ ਕਰਦੀ ਹਾਂ।
ਪੰਜਾਬ ਦੇ ਵਿੱਚ ਆਂਗਣਵਾੜੀ, ਜਿੱਥੇ ਕਿ ਬੱਚਿਆਂ ਨੂੰ ਮਿਡ ਡੇ ਮੀਲਸ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਕਿਆ ਇਹ ਬੱਚਿਆਂ ਤੱਕ ਸਹੀ ਤਰੀਕੇ ਨਾਲ ਪਹੁੰਚਾਈਆਂ ਜਾ ਰਹੀਆਂ ਨੇ ਜਾਂ ਇਸ ਵਿੱਚ ਕਈ ਤਰ੍ਹਾਂ ਦੀ ਮਿਲਾਵਟ ਕਰਕੇ ਬੱਚਿਆਂ ਨੂੰ ਗੰਦਾ ਖਾਣਾ ਖਾਣ ਵਾਸਤੇ ਪੰਜਾਬ ਸਰਕਾਰ ਮਜਬੂਰ ਕਰ ਕਾਂਗਰਸ ਦੀ ਸਰਕਾਰ ਦੇ ਟਾਈਮ ਤੇ ਮਿਡ ਡੇ ਮੀਲ ਦੇ ਵਿੱਚ ਪੰਜੀਰੀ ਦਿੱਤੀ ਜਾਂਦੀ ਸੀ, ਜੋ ਕਿ ਖਾਸ ਤੌਰ ਤੇ ਵੇਰਕਾ ਦੇ ਪੰਜ ਵੱਖ-ਵੱਖ ਜਗ੍ਹਾ ਤੇ ਪਲਾਂਟਸ ਬਣਾਏ ਗਏ ਸੀ, ਜਿਸ ਵਿੱਚ ਇਸ ਪੰਜੀਰੀ ਦੇ ਵਿੱਚ ਦੇਸੀ ਘਿਓ ਦੀ ਵਰਤੋਂ ਕੀਤੀ ਜਾਂਦੀ ਸੀ। ਔਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਦੇਸੀ ਘਿਓ ਦੀ ਜਗ੍ਹਾ ਰਿਫਾਈਨਡ ਆਇਲ ਵਰਤੋਂ ਕਰਨ ਵਾਸਤੇ ਪ੍ਰਾਈਵੇਟ ਕੰਪਨੀਆਂ ਨੂੰ ਠੇਕਾ ਦੇ ਦਿੱਤਾ। ਜੋ ਵੀ ਟੈਂਡਰ ਵੇਰਕਾ ਕੋਲ ਸੀ, ਇਹ ਸਾਰੇ ਦੇ ਸਾਰੇ ਟੈਂਡਰ ਮਾਰਕਫੈਡ ਨੂੰ ਟ੍ਰਾਂਸਫਰ ਕਰ ਦਿੱਤੇ ਗਏ ਔਰ ਅੱਜ ਦੀ ਡੇਟ ਦੇ ਵਿੱਚ ਮਾਰਕਫੈਡ ਕੋਲ ਇੱਕ ਵੀ ਪਲਾਂਟ ਨਹੀਂ ਹੈਗਾ ਜਿੱਥੇ ਇਹ ਪੰਜੀਰੀ ਬਣਾਈ ਜਾ ਸਕਦੀ ਸੀ। ਲੇਕਿਨ ਮਾਰਕਫੈਡ ਨੇ ਆਪਣੇ ਸਿਰ ਤੋਂ ਪੱਲਾ ਝਾੜਨ ਵਾਸਤੇ ਪੰਜਾਬ ਦੇ ਵਿੱਚ ਚਾਰ ਕੰਪਨੀਆਂ ਨੂੰ ਇਹ ਟੈਂਡਰ ਅਲਾਟ ਕਰ ਦਿੱਤੇ ਤੇ ਉਹ ਕੰਪਨੀਆਂ ਨੇ ਜਿਨ੍ਹਾਂ ਨੂੰ ਕੈਗ ਦੀ ਰਿਪੋਰਟ ਦੇ ਵਿੱਚ ਡਿਫਾਲਟਰ ਔਰ ਕਈ ਸਾਰੇ ਤਰ੍ਹਾਂ ਦੀਆਂ ਇਹਨਾਂ ਤੇ ਐਲੀਗੇਸ਼ਨਸ ਲੱਗੇ ਹੋਏ ਨੇ। ਔਰ ਸੰਜੇ ਸਿੰਘ ਨੇ ਇਹ ਕਿਹਾ ਸੀਗਾ ਕਿ ਇਸ ਕੈਗ ਦੀ ਰਿਪੋਰਟ ਦੇ ਵਿੱਚ ਕਈ ਸਾਰੇ ਹਜ਼ਾਰਾਂ ਕਰੋੜਾਂ ਦਾ ਰਾਸ਼ਨ ਦਾ ਘਪਲਾ ਕੀਤਾ ਗਿਆ ਔਰ ਉਸ ਘਪਲੇ ਦੇ ਵਿੱਚ ਐਮਪੀ ਐਗਰੋਟੋਨਿਕਸ ਲਿਮਟਿਡ ਕੰਪਨੀ ਪੰਜਾਬ ਦੇ ਵਿੱਚ, ਜੋ ਅੱਜ ਦੀ ਡੇਟ ਦੇ ਵਿੱਚ ਮਾਰਕਫੈਡ ਦੇ ਅੰਡਰ ਕੰਮ ਕਰ ਰਹੀ ਹੈ, ਇਹ ਉਹੀ ਕੰਪਨੀ ਦਾ ਜ਼ਿਕਰ ਹੈ ਜਿੱਥੇ ਸੰਜੇ ਸਿੰਘ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਦੇ ਵਿੱਚ ਜੱਗ ਜ਼ਾਹਿਰ ਕੀਤਾ ਸੀ।
तो करीब करीब साढ़े सात हजार करोड़ रुपए का घोटाला।
ਪੰਜਾਬ ਦੀਆਂ ਮਿਡ ਡੇ ਮੀਲਸ ਔਰ ਹੋਰ ਕਾਫੀ ਸਾਰੀਆਂ ਸਵੀਟਸ ਬਣਾਉਣ ਵਾਸਤੇ ਜੋ ਟੈਂਡਰ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ, ਉਹ ਕੰਪਨੀਆਂ ਦੇ ਨਾਮ ਨੇ ਐਮਪੀ ਐਗਰੋਟੋਨਿਕਸ ਔਰ ਪ੍ਰਕਾਸ਼ ਮਸਾਲੇ, ਚੰਡੀਗੜ੍ਹ ਸਵੀਟਸ ਔਰ ਇੰਟਰਲਿੰਕ ਫੂਡਸ। ਇਹ ਚਾਰ ਕੰਪਨੀਆਂ ਨੇ ਜਿਨ੍ਹਾਂ ਨੂੰ ਹੁਣ ਮਾਰਕਫੈਡ ਨੇ ਟੈਂਡਰਸ ਦੇ ਕੇ ਪੰਜਾਬ ਦੇ ਕਈ ਸਾਰੇ ਮਿਡ ਡੇ ਮੀਲਸ ਦਾ ਸਮਾਨ ਦੇਣ ਵਾਸਤੇ ਇਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ। ਲੇਕਿਨ ਪਹਿਲਾ ਸਵਾਲ ਤਾਂ ਇਹੀ ਹੈ ਕਿ ਤੁਸੀਂ ਪ੍ਰਾਈਵੇਟ ਕੰਟਰੈਕਟਰਸ ਕਿਉਂ ਹਾਇਰ ਕੀਤੇ? ਕਿਉਂ ਨਹੀਂ ਮਾਰਕਫੈਡ ਦੇ ਥਰੂ ਤੁਸੀਂ ਨਵੇਂ ਪਲਾਂਟ ਬਣਾ ਕੇ ਇੱਥੇ ਸਾਰਾ ਕੰਮ ਦੀ ਸ਼ੁਰੂਆਤ ਕੀਤੀ? ਕਿਆ ਤੁਹਾਡੇ ਕੋਲ ਫੰਡ ਨਹੀਂ ਸੀਗਾ? ਤੁਹਾਡੀ ਨੀਅਤ ਨਹੀਂ ਸੀ? ਔਰ ਤੁਸੀਂ ਇਹ ਸੋਚ ਕੇ ਰੱਖਿਆ ਸੀ ਕਿ ਇਸ ਵਿੱਚ ਵੀ ਤੁਸੀਂ ਠੱਗੀਆਂ ਮਾਰ ਕੇ ਬੱਚਿਆਂ ਦਾ ਹੱਕ ਤੁਸੀਂ ਖਾਣਾ ਹੈਗਾ?
ਐਮਪੀ ਐਗਰੋਟੋਨਿਕਸ ਜਿਹੜੀ ਕੰਪਨੀ, ਜਿਹਦੀ ਕੈਗ ਦੀ ਰਿਪੋਰਟ ਦੇ ਵਿੱਚ ਇਹ ਕੰਪਲੇਂਟ ਦਰਜ ਹੈਗੀ ਹੈ ਕਿ ਇਹਨਾਂ ਕੰਪਨੀਆਂ ਨੇ ਕਈ ਹਜ਼ਾਰਾਂ ਕਰੋੜਾਂ ਦਾ ਘਪਲਾ ਕੀਤਾ। ਚੰਡੀਗੜ੍ਹ ਸਵੀਟਸ ਦੀ ਜੇ ਗੱਲ ਕਰਾਂ, ਹਿਮਾਚਲ ਫੈਡ ਜਿੱਥੇ ਖਾਸ ਤੌਰ ਤੇ ਜਿਨ੍ਹਾਂ ਨੂੰ ਟੈਂਡਰ ਦਿੱਤਾ ਗਿਆ ਸੀ ਚੰਡੀਗੜ੍ਹ ਸਵੀਟਸ ਨੂੰ, ਇਸ ਉੱਪਰ ਇਹਨਾਂ ਦੀ ਬਣਾਈ ਮਿਠਾਈ ਡੋਡੇ ਦੇ ਵਿੱਚ ਸਾਨੂੰ ਫੰਗਸ ਦੇਖਣ ਨੂੰ ਮਿਲੇਗੀ। ਇਹ ਸਾਰਾ ਕੁਝ ਜਾਣਨ ਦੇ ਬਾਵਜੂਦ ਵੀ ਤੁਸੀਂ ਅੱਜ ਪੰਜਾਬ ਦੇ ਵਿੱਚ ਮਿਡ ਡੇ ਮੀਲਸ ਦੀਆਂ ਇਹ ਸਾਰੀਆਂ ਚੀਜ਼ਾਂ ਇਹਨਾਂ ਪ੍ਰਾਈਵੇਟ ਕੰਪਨੀਆਂ ਨੂੰ ਦੇਣ ਵਾਸਤੇ ਮਜਬੂਰ ਕਿਉਂ ਹੋ ਗਏ? ਇੰਨੀਆਂ ਕੰਪਲੇਂਟਸ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਚੰਡੀਗੜ੍ਹ ਸਵੀਟਸ ਨੂੰ ਦੁਬਾਰਾ ਤੋਂ ਹਾਇਰ ਕਰਨ ਵਾਸਤੇ ਮਜਬੂਰ ਕਿਉਂ ਹੋ ਗਈ? ਦੂਸਰੇ ਪਾਸੇ ਤੁਹਾਨੂੰ ਇੱਕ ਹੋਰ ਗੱਲ ਜਾਣ ਕੇ ਬੜੀ ਹੈਰਾਨਗੀ ਹੋਏਗੀ ਕਿ ਲਿਵਿੰਗ ਇੰਡੀਆ ਚੈਨਲ ਦੇ ਉੱਤੇ ਵੇਰਕਾ ਦੇ ਚੇਅਰਪਰਸਨ ਸ਼ੇਰਗਿੱਲ ਸਾਹਿਬ ਨੇ ਬਿਆਨ ਦਿੱਤੇ ਸੀ ਕਿ ਵੇਰਕਾ ਦੇ ਟਾਈਮ ਤੇ ਜਦੋਂ ਪੰਜੀਰੀ ਬੱਚਿਆਂ ਤੱਕ ਪਹੁੰਚਾਈ ਜਾਂਦੀ ਸੀ, ਉਸ ਵਿੱਚ ਘਿਓ ਦੀ ਵਰਤੋਂ ਕੀਤੀ ਜਾਂਦੀ ਸੀ, ਲੇਕਿਨ ਹੁਣ ਪੰਜੀਰੀ ਦਾ ਸਮਾਨ ਬੱਚਿਆਂ ਦੇ ਖਾਣ ਦੇ ਕਾਬਿਲ ਨਹੀਂ ਹੈ। ਅਸੀਂ ਮਾਨ ਸਰਕਾਰ ਨੂੰ ਅਪੀਲ ਕਰਾਂਗੇ, ਇਸ ਉੱਪਰ ਕੰਮ ਕਰਕੇ ਬੱਚਿਆਂ ਤੱਕ ਵਧੀਆ ਸਮਾਨ ਪਹੁੰਚਾਇਆ ਜਾਏਗਾ ਤਾਂ ਬਹੁਤ ਵਧੀਆ ਗੱਲ ਹੋਏਗੀ।
ਹੁਣ ਇਕੱਤੀ ਮਾਰਚ ਨੂੰ ਟੈਂਡਰ ਖਤਮ ਹੋਣਾ ਜੀ, ਤੇ ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਨੀ ਆ ਵੀ ਅਹ, ਕਿਉਂਕਿ ਸਾਡਾ ਤਾਂ ਆਪਣੇ ਬੱਚੇ ਆ, ਸਾਡਾ ਆਪਣਾ ਅਦਾਰਾ, ਸਾਡਾ ਦੇਸੀ ਘੀ ਆਪਦਾ, ਅਸੀਂ ਆਪਣੇ ਬੱਚਿਆਂ ਲਈ ਸਭ ਤੋਂ ਵਧੀਆ ਕੋਈ ਚੀਜ਼ ਨਹੀਂ ਦੇ- ਬੱਚਿਆਂ ਨੂੰ ਦੇ ਸਕਦਾ ਜੋ ਜੋ ਅਸੀਂ ਦੇ ਸਕਦੇ ਹਾਂ ਜੀ। ਇਸ ਕਰਕੇ ਅਸੀਂ ਵੀ ਰਿਕੁਐਸਟ ਕਰੂੰਗੇ ਵੀ ਕਿਸੇ ਤਰੀਕਾ ਦੁਬਾਰਾ ਜਿਹੜੀ ਪੰਜੀਰੀ ਹੈ, ਉਹ ਸਾਡੇ ਬੱਚੇ ਜਿਹੜੇ ਛੋਟੇ ਛੋਟੇ ਬੱਚੇ ਵਿਚਾਰੇ ਦੋ ਦੋ ਸਾਲ ਦੇ, ਪੰਜ ਪੰਜ ਸਾਲ ਦੇ ਬੱਚੇ ਖਾਂਦੇ ਆ, ਉਹਨਾਂ ਨੂੰ ਜਿਹੜੀ ਸ਼ੁੱਧ ਹੈ, ਜਿਹੜੀ ਪਿਓਰ ਚੀਜ਼ ਮਿਲੇ।
ਅੰਤ ਵਿੱਚ ਇੱਕ ਹੋਰ ਗੱਲ ਤੁਹਾਨੂੰ ਦੱਸਾਂਗੀ ਕਿ ਇੰਡੀਅਨ ਐਕਸਪ੍ਰੈਸ ਵੱਲੋਂ ਡਾਕਟਰ ਬਲਜੀਤ ਕੌਰ, ਜਿਹੜੇ ਕਿ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਨੂੰ ਸਵਾਲ ਕੀਤਾ ਗਿਆ ਸੀਗਾ ਕਿ ਤੁਸੀਂ ਪੰਜੀਰੀ ਦੇ ਵਿੱਚ ਰਿਫਾਈਨਡ ਕਿਉਂ ਪਾ ਰਹੇ ਹੋ? ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਰਿਫਾਈਨਡ ਨਹੀਂ ਪਾ ਰਹੇ, ਅਸੀਂ ਇਸ ਨੂੰ ਰੋਸਟਡ ਜਿਹੜੀ ਹੈਗੀ ਹੈ ਪੰਜੀਰੀ ਬਣਾ ਕੇ ਬੱਚਿਆਂ ਤੱਕ ਪਹੁੰਚਾ ਰਹੇ ਹਾਂ, ਜਿਹਦੇ ਵਿੱਚ ਕਾਸਟ ਕਟਿੰਗ ਕਰਕੇ ਫੁੱਲ ਨਿਊਟ੍ਰੀਸ਼ਨ ਦੇ ਰਹੇ ਹਾਂ ਤਾਂ ਕਿ ਬੱਚਿਆਂ ਨੂੰ ਕਿਸੇ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਆ ਸਕੇ। ਔਰ ਬੜੀ ਹੈਰਾਨਗੀ ਦੀ ਗੱਲ ਹੈ, ਜਦੋਂ ਉਸ ਜਰਨਲਿਸਟ ਨੇ ਪੈਕੇਜਿੰਗ ਨੂੰ ਦੇਖਿਆ, ਉਸ ਪੈਕੇਜਿੰਗ ਦੇ ਪਿੱਛੇ ਇਨਗਰੀਡੀਐਂਟਸ ਦੇ ਵਿੱਚ ਸੋਇਆਬੀਨ ਰਿਫਾਈਨਡ ਆਇਲ ਦੀ ਵਰਤੋਂ ਦੀ ਮੈਂਸ਼ਨਿੰਗ ਦੇਖੀ।